ਸਤਿ ਸ਼੍ਰੀ ਅਕਾਲ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। dalla ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, navjot Singh sidhu ਨੇ ਫਿਰ ਤੋਂ ਮੋਗੇ ਦੇ ਵਿੱਚ ਰੈਲੀ ਰੱਖਤੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ navjot Singh sidhu ਉਹਨਾਂ ਨੇ ਪਹਿਲਾਂ ਹੀ ਇਹ ਐਲਾਨ ਕੀਤਾ ਸੀ ਕਿ ਉਹ punjab ਦੇ ਵਿੱਚ congress ਨੂੰ ਤਕੜੇ ਕਰਨ ਲਈ ਔਰ punjab ਦੇ ਲੋਕਾਂ ਨੂੰ punjab ਦੇ ਮੁੱਦਿਆਂ ਦੇ ਨਾਲ ਹੋਰ ਚੰਗੀ ਤਰ੍ਹਾਂ ਜੋੜਨ ਲਈ ਲਗਾਤਾਰ ਵਰਕਰ ਮਿਲਣੀਆਂ ਕਰਨਗੇ। ਬਹੁਤ ਸਾਰੇ punjab ਦੇ ਵਿੱਚ ਵਲੰਟੀਅਰ ਨੇ, ਵਰਕਰ ਨੇ ਜਿਹੜੇ navjot Singh sidhu ਦੀਆਂ ਰੈਲੀਆਂ ਕਰਾ ਰਹੇ ਨੇ ਔਰ ਇੱਕ ਵਾਰ ਫਿਰ ਮੋਗਾ ਦੇ ਵਿੱਚ ਬੁੱਘੀਪੁਰਾ ਬਾਈਪਾਸ ਤੇ ਇੱਕ ਲੋਕ ਮਿਲਣੀ ਦਾ ਜਿਹੜਾ ਪ੍ਰੋਗਰਾਮ ਹੈ ਇੱਕ ਫਾਰਮ ਹਾਊਸ ਦੇ ਵਿੱਚ ਉਹ ਰੱਖਿਆ ਗਿਆ। ਕੱਲ੍ਹ navjot Singh sidhu ਉਹਨਾਂ ਨੇ ਇੱਕ ਪੋਸਟਰ ਟਵੀਟ ਕੀਤਾ ਸੀ ਕਿ public meeting meeting in Moga, ਤੇ ਸਾਰਿਆਂ ਨੂੰ ਉਹਨਾਂ ਨੇ ਸੱਦਾ ਪੱਤਰ ਦਿੱਤਾ। ਔਰ ਇਸ ਵਾਰ ਜਿਹੜਾ ਹੋਰਡਿੰਗ ਜਿਹੜਾ ਜਿਹੜਾ ਪੋਸਟਰ ਰਿਲੀਜ਼ ਕੀਤਾ navjot Singh sidhu ਨੇ, ਉਹਦੇ ਵਿੱਚ ਨਾ ਕੇਵਲ congress ਦੇ ਪੰਜੇ ਦਾ ਨਿਸ਼ਾਨ ਹੈ, ਮੱਲਿਕਾਰਜੁਨ ਖੜਗੇ ਦੀ ਫੋਟੋ ਹੈ, ਸੋਨੀਆ ਗਾਂਧੀ, ਬੀਬੀ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, Cong.ਪ੍ਰਭਾਰੀ punjab ਦੇ ਰਾਜਾ ਵੜਿੰਗ, punjab ਦੇ ਨਵੇਂ ਪ੍ਰਭਾਰੀ ਦਵਿੰਦਰ ਯਾਦਵ, ਉਹਨਾਂ ਦੀ ਤਸਵੀਰ ਹੈ। ਔਰ ਜਿਹੜੇ ਉੱਥੋਂ ਦੇ ਵਿਧਾਇਕ ਦੇ ਉਮੀਦਵਾਰ ਸੀ ਮੋਗੇ ਦੇ, ਸੋਨੂ ਸੂਦ ਦੇ ਦੀ ਦੇ ਭੈਣ, ਉਹਨਾਂ ਦੀ ਤਸਵੀਰ ਵੀ ਲਾਈ ਗਈ ਹੈ। ਜਦੋਂ ਸੋਨੂ ਸੂਦ ਉਹਨਾਂ ਨੂੰ ਉਹਨਾਂ ਦੇ ਪਰਿਵਾਰ 'ਚ ਉਹਨਾਂ ਦੀ ਭੈਣ ਨੂੰ ਟਿਕਟ ਦਿੱਤੀ ਜਾਣੀ ਸੀ, ਉਹਨਾਂ ਨੂੰ congress 'ਚ ਸ਼ਾਮਲ ਕਰਾਇਆ ਗਿਆ, ਉਸ ਵੇਲੇ navjot Singh sidhu ਉਚੇਚੇ ਤੌਰ ਤੇ ਗਏ ਸੀ, ਚਰਨਜੀਤ ਸਿੰਘ ਚੰਨੀ ਵੀ ਉਚੇਚੇ ਤੌਰ ਤੇ ਗਏ ਸੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇੱਕ ਤਰੀਕੇ ਨਾਲ ਮੋਗੇ ਦੇ ਵਿੱਚ ਇਹਦੇ ਵਿੱਚ ਸਾਰੀਆਂ ਧਿਰਾਂ ਦੀ ਸ਼ਮੂਲੀਅਤ ਮੈਨੂੰ ਨਜ਼ਰ ਆ ਰਹੀ ਹੈ। ਵੱਧ ਤੋਂ ਵੱਧ ਇਹਦੇ 'ਚ ਲੋਕ ਵੀ ਇਕੱਠੇ ਹੋ ਸਕਦੇ ਨੇ। ਔਰ ਤਸਵੀਰਾਂ ਜਿਹੜੀਆਂ ਨੇ ਇਸ ਰੈਲੀ ਦੇ ਵਿੱਚ ਦੋ ਸਥਾਨਕ ਲੀਡਰ ਨੇ ਜਿਹੜੇ ਉੱਥੋਂ ਦੇ, ਉਹਨਾਂ ਦੀਆਂ ਵੀ ਨੇ, ਜਿਹੜੇ ਕਿ ਪਹਿਲਾਂ ਇਹਨਾਂ ਦੇ ਪਿਤਾ ਵੀ ਪਹਿਲਾਂ ਜਿਨ੍ਹਾਂ ਦੀਆਂ ਤਸਵੀਰਾਂ ਲੱਗੀਆਂ ਨੇ, ਮਹੇਸ਼ਿੰਦਰ ਸਿੰਘ, ਇਹਨਾਂ ਦੀਆਂ ਇਹਨਾਂ ਦੇ ਪਰਿਵਾਰ ਚੋਂ ਪਹਿਲਾਂ ਵੀ ਐਮਪੀ ਔਰ ਵਿਧਾਇਕ ਰਹੇ ਨੇ। ਸੋ ਇਨ ਇਸ ਪਰਿਵਾਰ ਦੀਆਂ ਵੀ ਦੋ ਤਸਵੀਰਾਂ ਸਰਦਾਰ ਮਹੇਸ਼ਿੰਦਰ ਸਿੰਘ ਉਹਨਾਂ ਦੀਆਂ ਲੱਗੀਆਂ ਨੇ ਔਰ ਉਹਨਾਂ ਦੇ ਪੁੱਤਰ ਨੇ ਉਹਨਾਂ ਦੀਆਂ ਵੀ ਲੱਗੀਆਂ ਨੇ। ਔਰ navjot Singh sidhu ਨੇ ਇੱਕੀ ਜਨਵਰੀ ਐਤਵਾਰ ਦਾ ਦਿਨ ਤੈਅ ਕੀਤਾ। ਇੱਕੀ ਜਨਵਰੀ ਐਤਵਾਰ ਨੂੰ ਸਮਾਂ ਗਿਆਰਾਂ ਵਜੇ ਦਾ ਹੈ। ਔਰ ਜਿਵੇਂ ਅਸੀਂ ਦੇਖਿਆ ਪਿੰਡ ਮਹਿਰਾਜ ਦੇ ਵਿੱਚ ਪਹਿਲਾਂ ਉਹਨਾਂ ਦੇ ਲਈ ਲੋਕ ਮਿਲਣੀ ਹੋਈ, ਜਿਹੜੀ ਰੈਲੀ ਬਣ ਗਈ। ਉਸ ਤੋਂ ਬਾਅਦ ਕੋਟ ਸ਼ਮੀਰਾ ਦੇ ਵਿੱਚ ਉਹਨਾਂ ਦੇ ਹੱਕ 'ਚ ਇੱਕ ਵਰਕਰ ਮਿਲਣੀ ਸੀ ਜਿਹੜੀ ਰੈਲੀ ਬਣ ਗਈ, ਅਤੇ ਉਸ ਤੋਂ ਬਾਅਦ ਹੁਣ ਹੁਸ਼ਿਆਰਪੁਰ ਦੇ ਵਿੱਚ ਵਿਸ਼ਵਨਾਥ ਬੰਟੀ ਉਹਨਾਂ ਨੇ ਇੱਕ meeting ਕਰਾਈ ਜਿਹੜੀ ਰੈਲੀ ਬਣ ਗਈ, ਤੇ ਹੁਣ ਬਹੁਤ ਵੱਡਾ ਇਕੱਠ ਇੱਕ ਵਾਰ ਫੇਰ ਹੋ ਸਕਦਾ ਹੈ congress ਦੇ ਵਰਕਰਾਂ ਦਾ, ਵਲੰਟੀਅਰਸ ਦਾ ਔਰ ਆਮ ਲੋਕਾਂ ਦਾ ਜਿਹੜੇ ਪੰਜਾਬ ਦੇ ਮੁੱਦਿਆਂ ਦੇ ਨਾਲ ਕਨੈਕਟਡ ਰਹਿੰਦੇ ਨੇ। ਸੋ ਮੈਨੂੰ ਲੱਗਦਾ ਹੈ ਕਿ ਕਾਫੀ ਜੋਸ਼ ਹੈ navjot ਸਿੰਘ ਸਿੱਧੂ ਉਹਨਾਂ ਦੇ ਨਾਲ ਜੁੜੇ ਹੋਏ ਸਾਰੇ ਲੋਕਾਂ ਦੇ ਵਿੱਚ, ਸਾਰੇ congress ਦੇ ਵਰਕਰ ਔਰ ਵਲੰਟੀਅਰਸ ਦੇ ਵਿੱਚ, ਔਰ ਇਹ ਰੈਲੀ ਵੀ ਮੈਨੂੰ ਲੱਗਦਾ ਹੈ ਇਹ ਰੈਲੀ ਬਣ ਜਾਏਗੀ, ਭਾਵੇਂ ਇਹ congress ਦੇ ਜਿਹੜੇ ਵਲੰਟੀਅਰਸ ਨੇ ਉਹਨਾਂ ਨੇ ਇਹਨੂੰ ਲੋਕ ਮਿਲਣੀ ਦਾ ਨਾਮ ਦਿੱਤਾ।
ਜੀ dalla ਜੀ, navjot ਸਿੰਘ ਸਿੱਧੂ ਹੁਣ ਦਵਿੰਦਰ ਯਾਦਵ ਉਹਨਾਂ ਦੇ ਨਾਲ meeting ਕਦੋਂ ਕਰਨਗੇ?
ਦੇਖੋ, ਇਹ ਬਹੁਤ ਵੱਡਾ ਸਵਾਲ ਹੈ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਇਹ ਚਰਚਾਵਾਂ ਮੈਂ ਦੇਖ ਰਿਹਾ ਕੌਮੀ ਤੇ ਪੰਜਾਬ ਦੇ ਮੀਡੀਆ ਦੇ ਵਿੱਚ ਹੋ ਰਹੀਆਂ ਸੀ। ਅਸਲ 'ਚ ਜਿਸ ਦਿਨ ਦਵਿੰਦਰ ਯਾਦਵ ਹੋਣੀ ਪੰਜਾਬ ਆਏ ਨੇ, ਸਾਨੂੰ ਸਾਰਿਆਂ ਨੂੰ ਪਤਾ ਹੈ, ਅੱਠ ਤਰੀਕ ਨੂੰ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਪਹਿਲਾਂ ਆਏ ਨੇ ਔਰ ਉਦੋਂ navjot ਸਿੰਘ ਸਿੱਧੂ ਵੀ ਉਹਨਾਂ ਨੂੰ ਉਹਨਾਂ ਦੇ ਸਵਾਗਤ ਕਰਨ ਵਾਲਿਆਂ ਦੇ ਵਿੱਚ ਸ਼ਾਮਲ ਸੀ। navjot ਸਿੰਘ ਸਿੱਧੂ ਨੇ ਉਚੇਚੇ ਤੌਰ ਤੇ ਉਹਨਾਂ ਨਾਲ ਮੁਲਾਕਾਤ ਕੀਤੀ। ਉਸ ਤੋਂ ਬਾਅਦ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵੀ navjot ਸਿੰਘ ਸਿੱਧੂ ਨਾਲ ਗਏ। ਉਸ ਤੋਂ ਬਾਅਦ ਅਗਲੇ ਦਿਨ navjot ਸਿੰਘ ਸਿੱਧੂ ਉਹਨਾਂ ਦੀ ਰੈਲੀ ਰੱਖੀ ਹੋਈ ਸੀ ਨੌ ਤਰੀਕ ਦੀ। ਸੋ ਉਹਨਾਂ ਨੇ ਨੌ ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਰੈਲੀ ਦੇ ਵਿੱਚ ਵਰਕਰ ਮਿਲਣੀ ਦੇ ਵਿੱਚ ਹਾਜ਼ਰੀ ਲਵਾਈ, ਪਰ ਹੁਸ਼ਿਆਰਪੁਰ ਜਾਣ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਇੱਕ ਵਾਰ ਫੇਰ navjot ਸਿੰਘ ਸਿੱਧੂ ਪਟਿਆਲੇ ਤੋਂ ਚੱਲ ਕੇ ਸਿੱਧਾ ਚੰਡੀਗੜ੍ਹ ਗਏ, ਦਵਿੰਦਰ ਯਾਦਵ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਔਰ ਪਹਿਲਾਂ ਹੀ ਦਵਿੰਦਰ ਯਾਦਵ ਉਹਨਾਂ ਨੂੰ navjot ਸਿੰਘ ਸਿੱਧੂ ਨੇ ਆਪਣੇ ਸਾਰੇ ਪ੍ਰੋਗਰਾਮ ਦੱਸੇ ਹੋਏ ਸੀ ਉਹਨਾਂ ਦਾ ਪੰਜਾਬ ਦਾ ਟੂਰ ਪ੍ਰੋਗਰਾਮ ਬਣਨ ਤੋਂ ਪਹਿਲਾਂ ਹੀ, ਕਿਉਂਕਿ ਪਿੱਛੇ ਜੇ ਜਦੋਂ delhi ਦੇ ਵਿੱਚ navjot ਸਿੰਘ ਸਿੱਧੂ ਗਏ ਸੀ, ਹੋਰ congress ਦੇ ਲੀਡਰ ਗਏ ਸੀ ਹਾਈ ਕਮਾਂਡ ਨੂੰ ਮਿਲਣ, ਜਦੋਂ ਹਾਈ ਕਮਾਂਡ ਨੇ ਸਾਰੇ ਲੀਡਰਾਂ ਨੂੰ ਸੱਦਿਆ ਸੀ ਕਿ ਪੰਜਾਬ ਦੇ ਵਿੱਚ ਵੀਹ ਸੌ ਚੌਵੀ ਦੀਆਂ ਚੋਣਾਂ ਕਿਵੇਂ ਲੜੀਆਂ ਜਾਣ, ਆਪ ਨਾਲ ਸਮਝੌਤੇ ਦੇ ਲਈ ਰਾਏ ਲੋਕਾਂ ਦੀ ਲਈ ਗਈ ਜਦੋਂ ਵੱਡੇ ਲੀਡਰਾਂ ਦੀ, ਉਦੋਂ ਦਵਿੰਦਰ ਯਾਦਵ ਉਹਨਾਂ ਦੇ ਨਾਲ ਵੀ navjot ਸਿੰਘ ਸਿੱਧੂ ਉਹਨਾਂ ਦੀ ਲਗਭਗ ਡੇਢ ਘੰਟਾ ਮੁਲਾਕਾਤ ਚੱਲੀ, meeting ਚੱਲੀ ਔਰ ਉਸ meeting ਵੇਲੇ ਵੀ navjot ਸਿੰਘ ਸਿੱਧੂ ਉਹਨਾਂ ਨੇ ਆਪਣੇ ਜਿਹੜੇ ਜਿਹੜੀਆਂ ਲੋਕ ਮਿਲਣੀਆਂ, ਵਰਕਰ ਮਿਲਣੀਆਂ ਦੇ ਪ੍ਰੋਗਰਾਮ ਸੀ ਉਹ ਉਹਨਾਂ ਨੂੰ ਦੱਸੇ ਸੀ। ਇਸ ਤਰ੍ਹਾਂ ਦੀਆਂ ਖਬਰਾਂ ਨੇ ਜਿਹੜੀਆਂ ਉਹ ਬਾਹਰ ਆਈਆਂ ਨੇ। ਇਸ ਕਰਕੇ navjot ਸਿੰਘ ਸਿੱਧੂ ਅੱਠ ਤਰੀਕ ਨੂੰ ਰੈਲੀ ਦੇ ਵਿੱਚ ਰੁੱਝੇ ਹੋਏ ਸੀ ਔਰ ਦਵਿੰਦਰ ਯਾਦਵ ਉਹਨਾਂ ਤੋਂ ਜੋ ਸਮਾਂ navjot ਸਿੰਘ ਸਿੱਧੂ ਉਹਨਾਂ ਦੇ ਲਈ ਜੋ ਤੈਅ ਕੀਤਾ ਗਿਆ ਸੀ, ਕਿਉਂਕਿ ਵੱਖ-ਵੱਖ ਤਰ੍ਹਾਂ ਦੀਆਂ ਮੀਟਿੰਗਾਂ ਮਨਦੀਪ ਜੀ ਦਵਿੰਦਰ ਯਾਦਵ ਹੋਣੀ ਕਰ ਰਹੇ ਨੇ, ਇੱਕੋ ਸਮੇਂ ਸਾਰੇ congress ਦੇ ਲੀਡਰਾਂ ਨਾਲ ਮੀਟਿੰਗਾਂ ਨਹੀਂ ਹੋ ਰਹੀਆਂ। ਇਸ ਕਰਕੇ navjot ਸਿੰਘ ਸਿੱਧੂ ਉਹਨਾਂ ਦਾ ਜਿਹੜਾ ਸਮਾਂ ਉਹ ਅੱਜ ਦਾ ਹੈ। ਅੱਜ ਮੈਨੂੰ ਲੱਗਦਾ ਹੈ ਕਿ ਦਸ, ਸਾਢੇ ਦਸ, ਗਿਆਰਾਂ ਵਜੇ navjot ਸਿੰਘ ਸਿੱਧੂ ਹੋਣੀ ਮੁਲਾਕਾਤ ਕਰ ਲੈਣਗੇ ਦਵਿੰਦਰ ਯਾਦਵ ਉਹਨਾਂ ਦੇ ਨਾਲ ਔਰ ਵੀਹ ਸੌ ਚੌਵੀ ਦੇ ਵਿੱਚ ਪੰਜਾਬ ਨੂੰ ਹੋਰ ਕਿਵੇਂ ਤਕੜਾ ਕਰਕੇ ਅੱਗੇ ਲੈ ਕੇ ਜਾਣਾ ਹੈ, navjot ਸਿੰਘ ਸਿੱਧੂ ਦਾ ਇਹ ਏਜੰਡਾ ਹੈ। aam aadmi ਪਾਰਟੀ ਨਾਲ ਗੱਠਜੋੜ ਦੇ ਵੀਹ ਸੌ ਚੌਵੀ ਦੀਆਂ ਚੋਣਾਂ ਲਈ aam aadmi ਪਾਰਟੀ ਨਾਲ ਗੱਠਜੋੜ ਦੇ ਸਮਰਥਨ ਦੇ ਵਿੱਚ ਨੇ navjot ਸਿੰਘ ਸਿੱਧੂ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਅਗਰ ਭਾਰਤੀ ਜਨਤਾ ਪਾਰਟੀ ਨੂੰ ਮੁਕਾਬਲਾ ਦੇਣਾ ਹੈ ਤੇ ਸਾਨੂੰ ਦੇਸ਼ 'ਚ ਗੱਠਜੋੜ ਕਰਨ ਦੇ ਲਈ ਜ਼ਰੂਰੀ ਹੈ ਕਿ ਅਸੀਂ ਸਾਰੇ ਇੱਕ ਸੀਟ ਤੋਂ ਇੱਕੋ ਪਾਰਟੀ ਦਾ ਉਮੀਦਵਾਰ ਲੜੇ, ਮਤਲਬ ਕਿ bjp ਦੀ ਇੱਕ ਸੀਟ ਦੇ ਸਾਹਮਣੇ ਇੱਕੋ ਉਮੀਦਵਾਰ ਖੜੇ, ਭਾਵੇਂ ਉਹ ਕਿਸੇ ਪਾਰਟੀ ਦਾ ਹੋਵੇ, congress ਦਾ ਹੋਵੇ, ਆਪ ਦਾ ਹੋਵੇ। ਮਤਲਬ ਕਿ ਵੀਹ ਸੌ ਚੌਵੀ ਲਈ navjot ਸਿੰਘ ਸਿੱਧੂ ਨੂੰ ਗਠਬੰਧਨ 'ਚ ਚੋਣਾਂ ਲੜਨ ਦਾ ਕੋਈ ਇਤਰਾਜ਼ ਨਹੀਂ ਹੈ। ਸੋ ਹਾਈ ਕਮਾਂਡ ਦੇ ਫੈਸਲੇ ਦੇ ਨਾਲ ਹੈ। ਸੋ ਦਵਿੰਦਰ ਯਾਦਵ ਉਹਨਾਂ ਦੇ ਨਾਲ ਪੰਜਾਬ 'ਚ congress ਨੂੰ ਤਕੜਾ ਕਰਨ ਲਈ ਔਰ ਉਹਨਾਂ ਦੀਆਂ ਵਰਕਰ ਮੀਟਿੰਗਾਂ ਦੇ ਵਿੱਚ ਜਿਹੜਾ ਇਕੱਠ ਆ ਰਿਹਾ, ਜਿਹੜੇ ਲੋਕ ਆ ਰਹੇ ਪੰਜਾਬ ਦੇ, ਉਹਨਾਂ ਸਾਰੇ ਮਸਲਿਆਂ ਤੇ ਨਿਸ਼ਚਿਤ ਤੌਰ ਦੇ ਉੱਤੇ ਉਹਨਾਂ ਦੀ ਗੱਲ ਹੋਏਗੀ ਔਰ ਮੈਨੂੰ ਲੱਗਦਾ ਕਿ ਇਹ meeting ਵੀ ਬਹੁਤ ਕਾਮਯਾਬ ਰਹੇਗੀ। ਸਿਰਫ ਇਸ ਤੋਂ ਇਲਾਵਾ ਕੱਲ ਕੁਝ ਹੋਰ ਪੰਜਾਬ congress ਦੇ ਲੀਡਰ ਵੀ ਨੇ ਜਿਹੜੇ ਦਵਿੰਦਰ ਯਾਦਵ ਉਹਨਾਂ ਨੂੰ ਮਿਲਣਗੇ। ਇਹਨਾਂ ਦੇ ਵਿੱਚ ਪੰਜਾਬ ਦੇ ਕਈ ਦਿੱਗਜ ਲੀਡਰ ਵੀ ਨੇ ਜਿਹੜੇ ਸਮੇਂ-ਸਮੇਂ ਤੇ ਸ਼ਾਮ ਤੱਕ ਦਵਿੰਦਰ ਯਾਦਵ ਉਹਨਾਂ ਨਾਲ ਮੁਲਾਕਾਤਾਂ ਕਰਨਗੇ।
Dalla ਜੀ, ਜਿਹੜੀਆਂ ਕੱਲ੍ਹ ਦਵਿੰਦਰ ਯਾਦਵ ਹੋਣਾਂ ਨੇ ਮੀਟਿੰਗਾਂ ਕੀਤੀਆਂ ਨੇ, ਕਿੰਨਾ ਕਿੰਨਾ ਨਾਲ ਕੀਤੀਆਂ ਨੇ ਤੇ ਇਹਨਾਂ ਮੀਟਿੰਗਾਂ ਦਾ ਏਜੰਡਾ ਕੀ ਸੀ?
ਦੇਖੋ, ਕੱਲ ਦਵਿੰਦਰ ਯਾਦਵ ਉਹਨਾਂ ਨੇ ਲਗਾਤਾਰ ਵੱਖ-ਵੱਖ ਧਿਰਾਂ ਨਾਲ ਮੀਟਿੰਗਾਂ ਕੀਤੀਆਂ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਕੱਲ ਦੁਪਹਿਰ ਤੋਂ ਪਹਿਲਾਂ ਆਲ india Congress ਕਮੇਟੀ ਵੱਲੋਂ ਜਿਹੜੇ ਲੋਕ ਸਭਾ ਚੋਣਾਂ ਦੇ ਕੋਆਰਡੀਨੇਟਰ ਬਣਾਏ ਗਏ ਨੇ, ਉਹਨਾਂ ਦੇ ਨਾਲ ਬੈਠਕਾਂ ਕੀਤੀਆਂ। ਦੇਖੋ, ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਚੋਣਾਂ ਦੇ ਲਈ congress ਪਾਰਟੀ ਵੱਲੋਂ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਨੇ, ਜਿਹੜੇ ਉਸ ਲੋਕ ਸਭਾ ਹਲਕੇ ਦੇ ਵਿੱਚ ਸਹਿ ਪ੍ਰਬੰਧਨ ਦੇ ਵਿੱਚ ਮਦਦ ਕਰਨਗੇ, ਸੰਵਾਦ ਸਥਾਪਿਤ ਕਰਨਗੇ ਵਰਕਰਾਂ ਦੇ ਵਿੱਚ, ਵਲੰਟੀਅਰਸ ਦੇ ਵਿੱਚ, ਉਮੀਦਵਾਰਾਂ ਦੇ ਵਿੱਚ, ਹਾਈ ਕਮਾਂਡ ਦੇ ਵਿੱਚ। ਸੋ ਵੱਖ-ਵੱਖ ਜਿਹੜੇ ਜਿਹੜੇ ਕੋਆਰਡੀਨੇਟਰ ਨੇ ਉਹ ਕੱਲ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਏ। ਦੇਖੋ, ਤਸਵੀਰਾਂ ਵੀ ਦਵਿੰਦਰ ਯਾਦਵ ਉਹਨਾਂ ਨੇ ਇਹਦੇ ਬਾਰੇ ਜਾਰੀ ਕੀਤੀਆਂ, ਜਿਵੇਂ ਕੰਬੋਜ ਨੇ ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਨੂੰ ਵੀ ਕੋਆਰਡੀਨੇਟਰ ਬਣਾਇਆ ਗਿਆ। ਲੁਧਿਆਣਾ ਤੋਂ ਸਾਬਕਾ ਜ਼ਿਲ੍ਹਾ congress ਪ੍ਰਧਾਨ ਸੀ ਅਸ਼ਵਨੀ ਸ਼ਰਮਾ, ਉਹ ਵੀ ਕੋਆਰਡੀਨੇਟਰ ਦੇ ਤੌਰ ਦੇ ਉੱਤੇ ਕੱਲ meeting ਦੇ ਵਿੱਚ ਨਜ਼ਰ ਆਏ। ਸੋ ਬਹੁਤ ਸਾਰੇ ਜਿਹੜੇ ਲੀਡਰ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਕੋਆਰਡੀਨੇਟਰ ਬਣਾਇਆ ਗਿਆ, ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਤੇਰਾਂ ਦੀਆਂ ਤੇਰਾਂ ਸੀਟਾਂ ਲਈ। ਇਸ meeting ਤੋਂ ਬਾਅਦ ਉਹਨਾਂ ਨੇ ਇੱਕ ਵਾਰ ਫੇਰ meeting ਕੀਤੀ, ਕੋਆਰਡੀਨੇਟਰਾਂ ਦੇ ਨਾਲ ਉਹਨਾਂ ਨੇ ਸਲਾਹ ਮਸ਼ਵਰਾ ਕੀਤਾ ਕਿ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ congress ਨੂੰ ਤਕੜਾ ਕਿਵੇਂ ਕਰਨਾ। ਦੇਖੋ, ਭਾਵੇਂ congress aam aadmi ਪਾਰਟੀ ਨਾਲ ਮਿਲ ਕੇ ਲੜੇ, ਭਾਵੇਂ ਵੱਖਰੇ ਤੌਰ ਤੇ ਲੜੇ, ਜਿਹੜੇ ਕੋਆਰਡੀਨੇਟਰ ਨੇ ਉਹਨਾਂ ਦੀ ਭੂਮਿਕਾ ਬਹੁਤ ਮਹੱਤਵਪੂਰਨ ਹੁੰਦੀ ਹੈ। ਇਸੇ ਤਰ੍ਹਾਂ ਦਵਿੰਦਰ ਯਾਦਵ ਉਹਨਾਂ ਨੇ ਫਿਰ meeting ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ congress ਦੇ ਬਲਾਕ ਪ੍ਰਧਾਨ ਨੇ, ਸੋ ਜਿਹੜੇ ਬਲਾਕ ਪ੍ਰਧਾਨ ਨੇ ਉਹਨਾਂ ਦੇ ਨਾਲ ਉਹਨਾਂ ਨੇ ਬੈਠਕਾਂ ਕੀਤੀਆਂ ਕਿ ਸੰਗਠਨ ਨੂੰ ਕਿਵੇਂ ਮਜ਼ਬੂਤ ਕੀਤਾ ਜਾਣਾ ਹੈ। ਔਰ ਪੰਜਾਬ ਭਰ ਤੋਂ ਜਿਹੜੇ congress ਦੇ ਬਲਾਕ ਪ੍ਰਧਾਨ ਸੀ ਉਹ ਆਏ ਹੋਏ ਸੀ। ਜਿਹੜਾ ਸੈਮੀਨਾਰ ਹਾਲ ਹੈ ਜਿਹੜਾ ਪੰਜਾਬ ਪ੍ਰਦੇਸ਼ congress ਕਮੇਟੀ ਦੇ ਦਫ਼ਤਰ ਦੇ ਵਿੱਚ, ਉਹਦੇ ਵਿੱਚ ਵੱਡਾ ਪ੍ਰਬੰਧ ਕੁਰਸੀਆਂ ਦਾ ਹੁੰਦਾ। ਸੋ ਵੱਡੀ ਗਿਣਤੀ ਦੇ ਵਿੱਚ ਬਲਾਕ ਪ੍ਰੈਜ਼ੀਡੈਂਟ ਆਏ ਹੋਏ ਸੀ, ਉੱਥੇ ਸਾਰਿਆਂ ਨੇ ਮੁਲਾਕਾਤ ਕੀਤੀ। ਉੱਥੇ ਕਈ ਹੋਰ ਸੀਨੀਅਰ ਲੀਡਰ ਵੀ ਇਸ ਵਕਤ ਮੌਜੂਦ ਸੀ, ਨਾ ਕੇਵਲ ਰਾਜਾ ਵੜਿੰਗ ਬਲਕਿ ਲੀਡਰ ਆਫ ਓਪੋਜੀਸ਼ਨ ਨੇ ਜਿਹੜੇ ਪ੍ਰਤਾਪ ਸਿੰਘ ਬਾਜਵਾ, ਉਹ ਵੀ ਉਚੇਚੇ ਤੌਰ ਦੇ ਉੱਤੇ ਮੰਚ ਤੇ ਮੌਜੂਦ ਸੀ, ਦਵਿੰਦਰ ਯਾਦਵ ਉੱਥੇ ਮੌਜੂਦ ਸੀ। ਸੋ ਬਲਾਕ ਪ੍ਰਧਾਨਾਂ ਨਾਲ ਮੀਟਿੰਗਾਂ ਹੋਈਆਂ ਕਿ ਕਿਵੇਂ congress ਨੂੰ ਤਕੜਾ ਕਰਨਾ ਹੈ। ਬਲਾਕ ਪ੍ਰਧਾਨਾਂ ਤੋਂ ਸਲਾਹ ਮੰਗੀ ਗਈ, ਬਲਾਕ ਪ੍ਰਧਾਨਾਂ ਨੇ ਆਪਣੀ ਗੱਲ ਰੱਖੀ। ਹਾਲਾਂਕਿ ਇਸ ਤਰੀਕੇ ਦੀਆਂ ਖਬਰਾਂ ਵੀ ਆਈਆਂ ਨੇ ਕਿ ਕਿਉਂਕਿ ਕਈ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਲੀਡਰ ਨੇ, ਜਿਹੜੇ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਉਹਨਾਂ ਨੂੰ ਉਸ ਤਰੀਕੇ ਦੀ ਤਵੱਜੋ ਨਹੀਂ ਦਿੱਤੀ ਜਾ ਰਹੀ ਜਿੰਨੀ ਦਿੱਤੀ ਜਾਣੀ ਚਾਹੀਦੀ ਸੀ। ਸੋ ਬਲਾਕ ਪ੍ਰਧਾਨਾਂ ਨੇ ਆਪਣੇ ਹਲਕੇ ਫੁਲਕੇ ਜਿਹੜੇ ਸ਼ਿਕਾਇਤਾਂ ਨੇ, ਹਲਕੀਆਂ ਫੁਲਕੀਆਂ ਜਿਹੜੀਆਂ ਜਿਹੜੀਆਂ ਵਿਵਸਥਾਵਾਂ ਦੀਆਂ ਕਮੀਆਂ ਨੇ, ਉਹਨਾਂ ਦਾ ਵੀ ਜ਼ਿਕਰ ਕੀਤਾ ਔਰ ਸੁਝਾਅ ਵੀ ਦਿੱਤੇ ਕਿ ਕਿਵੇਂ congress ਪਾਰਟੀ ਨੂੰ ਹੋਰ ਤਕੜਾ ਕਰਨਾ ਹੈ। ਸੋ ਬਲਾਕ ਪ੍ਰਧਾਨਾਂ ਦੇ ਨਾਲ ਵੀ meeting ਹੋਈ ਔਰ ਇਸ ਤੋਂ ਬਾਅਦ ਬਿਆਨ ਵੀ ਆਇਆ, ਦਵਿੰਦਰ ਯਾਦਵ ਉਹਨਾਂ ਦਾ ਬਿਆਨ ਵੀ ਆਇਆ, ਰਾਜਾ ਵੜਿੰਗ ਉਹਨਾਂ ਦਾ ਬਿਆਨ ਵੀ ਆਇਆ ਇਹਨਾਂ ਮੀਟਿੰਗਾਂ ਤੋਂ ਬਾਅਦ। ਔਰ ਰਾਜਾ ਵੜਿੰਗ ਨੇ ਉਸੇ ਤਰ੍ਹਾਂ ਬੜੇ ਤਿੱਖੇ ਬਿਆਨ ਦਿੱਤੇ। navjot Singh sidhu ਤੇ ਵੀ ਰਾਜਾ ਵੜਿੰਗ ਉਹਨਾਂ ਦਾ ਬਿਆਨ ਆਇਆ। ਦਵਿੰਦਰ ਯਾਦਵ ਉਹਨਾਂ ਨੇ ਕਿਹਾ ਕਿ ਜਿਹੜਾ navjot Singh sidhu ਉਹਨਾਂ ਦੀਆਂ ਰੈਲੀਆਂ ਤੇ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ navjot Singh sidhu ਦੀਆਂ ਰੈਲੀਆਂ ਤੇ congress ਦੇ ਹੀ ਕੁਝ ਲੀਡਰ ਨੇ ਜਿਹੜੇ ਉਹ ਸਵਾਲ ਖੜ੍ਹੇ ਕਰ ਰਹੇ ਨੇ, ਜਦਕਿ ਉਹ ਵੀ ਪਾਰਟੀ ਦੀ ਮਜ਼ਬੂਤੀ ਲਈ ਆਵਾਜ਼ ਬੁਲੰਦ ਕਰ ਰਹੇ ਨੇ। meeting ਦੇ ਵਿੱਚ ਕਈ ਬਲਾਕ ਪ੍ਰਧਾਨਾਂ ਨੇ ਵੀ ਕਿਹਾ ਕਿ ਜਿਹੜੀਆਂ ਇਹ ਰੈਲੀਆਂ ਨੇ, ਇਹਨਾਂ ਦੇ ਵਿੱਚ ਚੰਗਾ ਇਕੱਠ ਹੋ ਰਿਹਾ ਹੈ, ਵੱਧ ਤੋਂ ਵੱਧ ਇਸ ਤਰ੍ਹਾਂ ਦੀਆਂ ਰੈਲੀਆਂ ਹੋਣੀਆਂ ਚਾਹੀਦੀਆਂ ਨੇ। ਸੋ ਮਿਲੇ ਜੁਲੇ ਪ੍ਰਤੀਕਰਮ ਹੈ ਜਿਹੜੇ ਉਹ ਉੱਥੇ ਗਏ। ਕੁਝ ਅਜਿਹੇ ਲੀਡਰਾਂ ਦੇ ਨਾਲ ਜੁੜੇ ਹੋਏ ਬਲਾਕ ਪ੍ਰਧਾਨ ਸੀ, ਉਹਨਾਂ ਨੇ ਇਹ ਵੀ ਇਹਨਾਂ ਮੀਟਿੰਗਾਂ ਦੇ ਵਿੱਚ ਕਿਹਾ ਕਿ navjot Singh sidhu ਉਹਨਾਂ ਦੀਆਂ ਜਿਹੜੀਆਂ ਇਹ ਰੈਲੀਆਂ ਨੇ ਨਹੀਂ ਹੋਣੀਆਂ ਚਾਹੀਦੀਆਂ। ਸੋ ਵੱਖ-ਵੱਖ ਤਰ੍ਹਾਂ ਦੀ ਰਾਏ ਉੱਥੇ ਗਈ। ਕਿਉਂ ਇਹ ਇਸ ਕਰਕੇ ਗਈ? ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਸੂਬੇ ਦਾ ਸੰਗਠਨ ਹੈ ਉਹ ਸੰਗਠਿਤ ਨਹੀਂ ਹੈ। ਬਹੁਤ ਏਕੇ ਦੇ ਨਾਲ ਸਾਰੇ ਪ੍ਰੋਗਰਾਮ ਪਿਛਲੇ ਕਾਫੀ ਸਮੇਂ ਤੋਂ ਨਹੀਂ ਹੋ ਰਹੇ ਸੀ। navjot Singh sidhu ਦੇ ਜਿਹੜੇ ਨਾਲ navjot Singh sidhu ਦੇ ਨਾਲ ਜਿਹੜੇ ਲਗਾਤਾਰ ਸਰਗਰਮ ਨੇ ਬਹੁਤ ਸਾਰੇ ਸਾਬਕਾ ਵਿਧਾਇਕ, ਉਹਨਾਂ ਦੀਆਂ ਸ਼ਿਕਾਇਤਾਂ ਰਹੀਆਂ ਨੇ ਪਹਿਲਾਂ ਕਿ ਉਹਨਾਂ ਨੂੰ ਸੱਦਿਆ ਨਹੀਂ ਜਾਂਦਾ ਪ੍ਰੋਗਰਾਮਾਂ ਦੇ ਵਿੱਚ। ਔਰ ਉਹਨਾਂ ਨੂੰ ਔਰ ਇੱਥੋਂ ਤੱਕ ਇੱਕ ਲੀਡਰ, ਵੱਡਾ ਲੀਡਰ ਜਿਹਨੇ congress ਛੱਡਤੀ ਸੀ, ਕਮਲਜੀਤ ਕੜਵਲ, ਜਿਹੜੇ bjp 'ਚ ਚਲੇ ਗਏ ਸੀ, ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਮੈਨੂੰ ਤਾਂ navjot Singh sidhu ਦੀਆਂ ਤਸਵੀਰਾਂ ਲਾਉਣ ਤੋਂ ਵੀ ਰੋਕਿਆ ਜਾਂਦਾ ਸੀ ਕਈ ਵਾਰੀ। ਉਹਨਾਂ ਨੇ ਹਾਲਾਂਕਿ ਨਾਮ ਨਹੀਂ ਲਿਆ ਕਿਸੇ ਲੀਡਰ ਦਾ, ਪਰ congress ਪਾਰਟੀ 'ਚ ਬਹੁਤ ਸਾਰੇ ਲੀਡਰ ਨੇ ਜਿਹੜੇ navjot Singh sidhu ਦੇ ਖਿਲਾਫ ਵੀ ਬਿਆਨਬਾਜ਼ੀ ਕਰਦੇ ਨੇ। ਔਰ ਇਸ ਕਰਕੇ ਇਹ ਸਾਰੀਆਂ ਗੱਲਾਂ ਉੱਥੇ ਵਿਚਾਰੀਆਂ ਗਈਆਂ। ਰਾਜਾ ਵੜਿੰਗ ਨੇ ਕਾਫੀ ਤਿੱਖੇ ਸ਼ਬਦ ਵੀ ਵਰਤੇ ਜਦੋਂ ਉਹਨਾਂ ਨੇ ਆਪਣਾ ਆਪਣਾ ਆਪਣੀ ਮੀਡੀਆ ਦੇ ਅੱਗੇ ਉਹ ਸੰਬੋਧਨ ਕਰ ਰਹੇ ਸੀ। ਤੇ ਮੈਨੂੰ ਲੱਗਦਾ ਹੈ ਕਿ ਸਾਰੇ ਲੀਡਰਾਂ ਨੂੰ ਇਹ ਸੰਜਮ ਦਿਖਾ ਕੇ ਪੰਜਾਬ 'ਚ ਅੱਗੇ ਵਧਣ ਦੀ ਲੋੜ ਹੈ, ਕਿਉਂਕਿ ਅਗਰ ਅਗਰ aam aadmi party ਨਾਲ ਗੱਠਜੋੜ ਨਹੀਂ ਹੁੰਦਾ ਤੇ ਫਿਰ congress ਦਾ ਅਗਰ ਇੱਕ ਏਕਾ ਨਾ ਹੋਇਆ, ਅਗਰ congress ਇਕਜੁੱਟ ਨਾ ਹੋਈ, ਗੱਠਜੋੜ ਵੀ ਨਾ ਹੋਇਆ, ਤੇ ਫਿਰ aam aadmi party punjab 'ਚ ਬਹੁਮਤ ਦੀਆਂ ਸੀਟਾਂ ਜਿੱਤ ਸਕਦੀ ਹੈ। ਸੋ ਮੈਨੂੰ ਲੱਗਦਾ ਉਹਨਾਂ ਸਥਿਤੀਆਂ ਦੇ ਵਿੱਚ ਭਗਵੰਤ ਮਾਨ ਦਾ ਟਾਰਗੇਟ ਤੇਰਾਂ ਜ਼ੀਰੋ ਹੈ। ਔਰ ਕੱਲ੍ਹ ਹੀ ਮੈਂ ਰਿਪੋਰਟਾਂ ਦੇਖ ਰਿਹਾ ਸੀ ਮਨਦੀਪ ਜੀ ਕਿ ਪੰਜਾਬ ਦੇ ਵਿੱਚ ਛੱਤੀ ਲੱਖ ਤੋਂ ਜ਼ਿਆਦਾ ਪਰਿਵਾਰਾਂ ਦੇ ਘਰ ਜ਼ੀਰੋ ਬਿੱਲ ਬਿਜਲੀ ਦੇ ਆਏ ਨੇ ਨਵੰਬਰ ਅਤੇ ਦਸੰਬਰ ਮਹੀਨਿਆਂ ਦੇ ਵਿੱਚ, ਔਰ ਪਿਛਲੇ ਵੀਹ ਸੌ ਬਾਈ ਦੇ ਵਰ੍ਹੇ ਨਾਲੋਂ ਤਿੰਨ ਲੱਖ ਤੋਂ ਜ਼ਿਆਦਾ ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਨੇ ਉਹ ਜ਼ੀਰੋ ਆਏ ਨੇ। ਇਹਦਾ ਮਤਲਬ ਹੈ ਕਿ ਜ਼ੀਰੋ ਬਿੱਲਾਂ ਦੀ ਜਿਹੜੀ ਮੁਫਤ ਬਿਜਲੀ ਦੀ ਸਕੀਮ ਹੈ ਬਹੁਤ ਜ਼ਿਆਦਾ ਪ੍ਰਭਾਵੀ ਹੈ ਔਰ ਆਮ ਲੋਕਾਂ ਨੂੰ ਸਿੱਧਾ ਸਿੱਧਾ ਸਰਕਾਰ ਤੋਂ ਜਿਹੜਾ ਫਾਇਦਾ ਪੁੱਜ ਰਿਹਾ, ਉਹਦੇ ਨਾਲ ਲੋਕ ਬਹੁਤ ਜ਼ਿਆਦਾ ਖੁਸ਼ ਨੇ ਜਿਨ੍ਹਾਂ ਨੂੰ ਜ਼ੀਰੋ ਬਿੱਲ ਆ ਰਹੇ ਨੇ। ਮੇਰਾ ਆਪਣਾ ਬਿੱਲ ਨਹੀਂ ਆਇਆ ਮਨਦੀਪ ਜੀ, ਇਸ ਕਰਕੇ।
ਮੈਂ ਇਹ ਸਮਝ ਸਕਦਾ ਕਿ ਜਦੋਂ ਬਿਜਲੀ ਦਾ ਬਿੱਲ ਦੇਣਾ ਹੁੰਦਾ, ਭਾਵੇਂ ਹਜ਼ਾਰ ਰੁਪਏ ਹੋਣ, ਭਾਵੇਂ ਦੋ ਹਜ਼ਾਰ, ਭਾਵੇਂ ਢਾਈ ਹਜ਼ਾਰ ਰੁਪਏ, ਬਹੁਤ ਔਖੇ ਵਿੱਤੀ ਪ੍ਰਬੰਧ ਕਰਕੇ ਬਿਜਲੀ ਦੇ ਬਿੱਲ ਅੱਜਕੱਲ੍ਹ ਸਾਰੇ ਲੋਕ ਦਿੰਦੇ ਨੇ। ਸੋ ਇਸ ਕਰਕੇ ਬਿਜਲੀ ਦਾ ਬਿੱਲ ਬਹੁਤ ਵੱਡਾ ਫੈਕਟਰ ਹੈ ਪੰਜਾਬ ਦੀਆਂ ਚੋਣਾਂ ਦੇ ਵਿੱਚ। ਔਰ ਭਗਵੰਤ ਮਾਨ ਨੇ ਤਾਂ ਥਰਮਲ ਪਲਾਂਟ ਵੀ ਖਰੀਦਤਾ, ਔਰ ਤੁਸੀਂ ਵੇਖੋ ਕਿ ਜਿਹੜੀ ਬਿਜਲੀ ਸੱਤ ਰੁਪਏ ਤੋਂ ਜ਼ਿਆਦਾ ਦੀ ਪੈਦਾ ਹੋ ਰਹੀ ਸੀ, ਉਹ ਸਵਾ ਚਾਰ ਰੁਪਏ ਦੇ ਕਰੀਬ ਪ੍ਰਤੀ ਯੂਨਿਟ ਹੁਣ ਪੈਦਾ ਹੋ ਰਿਹਾ ਇੱਕ ਜਨਵਰੀ ਤੋਂ। ਇਸ ਕਰਕੇ ਤੁਸੀਂ ਅਗਰ congress ਇਕੱਠੀ ਹੋ ਕੇ, congress ਅਗਰ aam aadmi ਪਾਰਟੀ ਦੇ ਨਾਲ ਲੜਦੀ ਹੈ ਤਾਂ ਫਿਰ ਤੇਰਾਂ ਜ਼ੀਰੋ ਦੇ ਨਾਲ congress ਤੇ aam aadmi ਪਾਰਟੀ punjab 'ਚ ਸਾਰੀਆਂ ਸੀਟਾਂ ਜਿੱਤਣਗੇ। ਅਗਰ congress ਇਕੱਠੀ ਹੋ ਕੇ aam aadmi ਪਾਰਟੀ ਨਾਲ ਸਮਝੌਤਾ ਕਰ, ਅਗਰ ਸਮਝੌਤਾ ਨਹੀਂ ਕਰਦੀ aam aadmi Congress aam aadmi ਪਾਰਟੀ ਨਾਲ, ਇਹਦਾ ਮਤਲਬ ਹੈ ਫਿਰ ਇੱਕ ਪਾਸੇ aam aadmi ਪਾਰਟੀ ਹੋਊ, ਇੱਕ ਪਾਸੇ congress, ਇੱਕ ਪਾਸੇ bjp, ਇੱਕ ਪਾਸੇ ਅਕਾਲੀ ਦਲ। ਤੇ ਅਗਰ congress ਸੰਗਠਿਤ ਨਹੀਂ ਹੋਏਗੀ ਤੇ congress ਦੇ ਲਈ ਕੋਈ ਵੀ ਸੀਟ ਜਿੱਤਣਾ ਬੜਾ ਔਖਾ ਹੋਏਗਾ, ਅਗਰ congress ਉਸੇ ਤਰ੍ਹਾਂ ਫੁੱਟਬਾਜ਼ੀ ਔਰ ਗੁੱਟਬਾਜ਼ੀ ਦੀ ਸ਼ਿਕਾਰ ਰਹੀ। ਸੋ ਇਸ ਕਰਕੇ ਇੱਕ ਵਾਰੀ ਗੱਲ ਸੁਣ ਲਈਏ ਰਾਜਾ ਵੜਿੰਗ ਦੀ ਵੀ, ਦਵਿੰਦਰ ਯਾਦਵ ਦੀ ਵੀ। ਔਰ ਦਵਿੰਦਰ ਯਾਦਵ ਉਹਨਾਂ ਨੇ ਕਿਹਾ ਕਿ ਨਿਸ਼ਚਿਤ ਤੌਰ ਦੇ ਉੱਤੇ navjot ਸਿੰਘ ਸਿੱਧੂ ਉਹਨਾਂ ਦੇ ਮਾਮਲੇ ਤੇ ਅਸੀਂ ਗੱਲਬਾਤ ਕਰਾਂਗੇ, ਔਰ navjot ਸਿੰਘ ਸਿੱਧੂ ਦਾ ਜਿਹੜੀਆਂ navjot ਸਿੰਘ ਸਿੱਧੂ ਉਹਨਾਂ ਦੀਆਂ ਜਿਹੜੀਆਂ ਰੈਲੀਆਂ ਨੇ, ਜਿਹੜਾ ਉਹਦੇ ਵਿੱਚ ਐਡਾ ਵੱਡਾ ਉਤਸ਼ਾਹ ਆ ਰਿਹਾ, ਉਹਦੇ ਨਾਲ ਵੀ ਕਿਤੇ ਨਾ ਕਿਤੇ ਦਵਿੰਦਰ ਯਾਦਵ ਕਾਫੀ ਖੁਸ਼ ਹੋਣਗੇ ਕਿ navjot ਸਿੰਘ ਸਿੱਧੂ ਜਿਸ ਤਰ੍ਹਾਂ ਨਾਲ ਨੀਤੀਗਤ ਵਿਰੋਧ ਸਰਕਾਰਾਂ ਦਾ ਕਰ ਰਿਹਾ ਹੈ, ਸਾਰੀ congress ਦੇ ਲੀਡਰਾਂ ਨੂੰ ਵੀ, ਬਾਕੀ congress ਦੇ ਲੀਡਰਾਂ ਨੂੰ ਵੀ ਉਸ ਤਰ੍ਹਾਂ ਨਾਲ punjab ਦੇ ਵਿੱਚ ਸੰਘਰਸ਼ ਕਰਨ ਦੀ ਲੋੜ ਹੈ। ਖੈਰ, ਦੋਨਾਂ ਦੀ ਗੱਲ ਸੁਣ ਲਈਏ, ਰਾਜਾ ਵੜਿੰਗ ਦੀ ਵੀ ਔਰ ਦਵਿੰਦਰ ਯਾਦਵ ਦੀ ਵੀ।
ਯਾਰ, navjot ਸਿੰਘ ਸਿੱਧੂ ਅੱਸੀ ਵੀਹ ਦੀ ਕਰ ਕਰ ਲੈ, ਦਸ ਕੱਲ ਨੂੰ ਹੋ ਸਕਦਾ ਉਹ ਫਿਰ ਕੱਲ ਕਰਨ ਲੱਗ ਪੈਣ ਕਿ ਦਸ ਨੱਬੇ। ਉਹ navjot ਸਿੰਘ ਸਿੱਧੂ ਨੂੰ ਪੁੱਛਿਆ ਜਾਵੇ ਕੀ ਗੱਲ ਹੈ, ਮੇਰੇ ਨਾਲ ਤਾਂ ਮੇਰੀ ਗੱਲ ਕਰੀ ਜਾਵੇ। ਉਹ ਕਿਹੜੇ ਪਚੱਤਰ ਪੱਚੀ ਦੀ ਗੱਲ ਕਰ ਰਿਹਾ, ਕਿਹੜੇ ਅੱਸੀ ਵੀਹ ਦੀ ਗੱਲ ਕਰ ਰਿਹਾ, ਕਿਹੜੇ ਹੁਣ ਉਸ ਤੋਂ ਬਾਅਦ ਕੱਲ ਨੂੰ ਪਤਾ ਨਹੀਂ ਕੀ ਹੋਣਾ, ਕੀ ਕਹਿਣਾ। ਸੋ ਮੈਂ ਆਪਣੀ ਗੱਲ ਕਰਨਾ ਚਾਹਾਂਗਾ ਔਰ ਮੈਂ ਇਹੀ ਕਹਾਂਗਾ ਕਿ ਬਈ ਸਾਰਾ ਰੰਗ ਚ ਰੰਗ ਚ ਭੰਗ ਨਹੀਂ ਪਾਉਣਾ ਪਾਉਣੀ ਚਾਹੀਦੀ, ਕਿਸੇ ਵਿਅਕਤੀ ਨੂੰ ਵੀ ਇਜਾਜ਼ਤ ਨਹੀਂ ਹੈ।
ਇਹੀ ਬਿਆਨ ਉਹਨਾਂ ਨੇ ਬਠਿੰਡੇ ਦਿੱਤਾ ਸੀ ਜਦੋਂ ਚੋਣਾਂ।
ਔਰ ਅਗਰ ਕੋਈ ਰੰਗ ਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ। ਕੋਈ ਵੀ ਕਮਜ਼ੋਰ ਨਹੀਂ ਹੈ, ਕਿਸੇ ਨੂੰ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ।
ਇੰਤਜ਼ਾਰ ਕਿਸ ਚੀਜ਼ ਦਾ ਜੀ? ਕਾਰਵਾਈ ਕਿਉਂ ਨਹੀਂ ਕਰਦੀ?
ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ ਫਿਰ ਉਹ ਐਸਾ ਟੀਕਾ ਲਾਉਂਦੇ ਆ, ਫਿਰ ਬੰਦਾ ਲੱਭਿਆ ਨਹੀਂ ਜਾਂਦਾ।
हम लगातार चर्चा कर रहे हैं और कल भी हमारी वो लगातार जारी रहेगी। उसके पश्चात आपको अपडेट।
navjot ਸਿੱਧੂ से बात हुई सर, आपने कहा था उनसे बात।
हाँ हाँ, navjot सिंह सिद्धू जी से भी बात हो रही है, वो भी अपना पक्ष रखेंगे, अपनी बात रखेंगे, उसके पश्चात आपसे चर्चा की।
ਉਧਰ delhi ਦੇ ਵਿੱਚ congress ਦੀਆਂ ਮੀਟਿੰਗਾਂ ਦੇ ਵਿੱਚ dalla ਜੀ, aap ਨਾਲ ਸਮਝੌਤੇ ਦੀ ਕੋਈ ਗੱਲ ਅੱਗੇ ਵਧੀ?
ਦੇਖੋ, delhi ਦੇ ਵਿੱਚ ਇੱਕ meeting ਹੋਈ ਹੈ aam aadmi ਪਾਰਟੀ ਔਰ congress ਦੇ ਲੀਡਰਾਂ ਦੀ, ਜਿਹਦੇ ਵਿੱਚ congress ਵੱਲੋਂ ਮੁਕਲ ਵਾਸਨਿਕ ਦੇ ਘਰ meeting ਹੋਈ। ਮੁਸਲ ਮੁਕਲ ਵਾਸਨਿਕ ਸੀ ਉੱਥੇ, ਸਲਮਾਨ ਖੁਰਸ਼ੀਦ ਸੀ, ਅਸ਼ੋਕ ਗਹਿਲੋਤ ਉੱਥੇ ਮੌਜੂਦ ਰਹੇ, ਅਰਵਿੰਦਰ ਲਵਲੀ delhi ਦੇ ਵੱਡੇ ਜਿਹੜੇ ਆਗੂ ਨੇ ਉਹ ਉੱਥੇ ਮੌਜੂਦ ਰਹੇ, ਔਰ aam aadmi party ਵੱਲੋਂ ਸੰਦੀਪ ਪਾਠਕ ਮੌਜੂਦ ਰਹੇ, ਬੀਬੀ ਆਤਸ਼ੀ ਮੌਜੂਦ ਰਹੀ, ਸੌਰਭ ਭਾਰਦਵਾਜ ਮੌਜੂਦ ਰਹੇ। ਸੋ ਇਸ ਕਰਕੇ ਇਹ ਪਹਿਲੇ ਗੇੜ ਦੀ meeting ਹੋਈ ਜਿਸ ਦੇ ਵਿੱਚ ਕਈ ਤਰ੍ਹਾਂ ਦੇ ਮੁੱਦਿਆਂ ਤੇ ਵਿਚਾਰ ਕੀਤੀ ਗਈ। ਪੰਜਾਬ 'ਚ ਸੀਟ ਸ਼ੇਅਰਿੰਗ ਦੀਆਂ ਸੰਭਾਵਨਾਵਾਂ ਤੇ ਵਿਚਾਰ ਹੋਈ, delhi 'ਚ ਸੀਟ ਸ਼ੇਅਰਿੰਗ ਦੀਆਂ ਸੰਭਾਵਨਾਵਾਂ ਤੇ ਵਿਚਾਰ ਹੋਈ। ਪਰ ਮੈਨੂੰ ਲੱਗਦਾ ਹੈ ਉਸ ਤੋਂ ਬਾਅਦ ਅੱਜ ਔਰ ਕੱਲ ਅਗਲੇ ਦੋ ਦਿਨਾਂ ਦੇ ਵਿੱਚ ਵੀ ਉਹਨਾਂ ਦੀਆਂ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਸਕਦਾ ਹੈ। ਸੋ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਅਗਲੀਆਂ ਮੀਟਿੰਗਾਂ ਦੇ ਵਿੱਚ ਹੋਰ ਸੰਕੇਤ ਮਿਲਣਗੇ ਕਿ aam aadmi ਪਾਰਟੀ ਔਰ congress ਦੇ ਵਿੱਚ ਕੀ ਸਮਝੌਤਾ ਹੋ ਸਕੇਗਾ punjab ਦੇ ਲਈ। ਦੇਖੋ, delhi ਦੇ ਵਿੱਚ ਸਮਝੌਤਾ ਹੋਣਾ ਔਖਾ ਨਹੀਂ ਲੱਗਦਾ। ਇਹ ਵੀ ਪਤਾ ਲੱਗਿਆ ਕਿ aam aadmi ਪਾਰਟੀ ਹਰਿਆਣਾ ਦੇ ਵਿੱਚ ਵੀ ਤਿੰਨ ਸੀਟਾਂ ਲੜਨ ਦੀ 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 ਚਾਹਵਾਨ ਹੈ, ਕੁਰੂਕਸ਼ੇਤਰ, ਅੰਬਾਲਾ ਔਰ ਸਿਰਸਾ। aam aadmi ਪਾਰਟੀ ਉੱਥੇ ਵੀ ਲੜਨਾ ਚਾਹੁੰਦੀ ਹੈ। ਹਾਲਾਂਕਿ ਰਾਜਸਥਾਨ, ਗੁਜਰਾਤ, ਗੋਆ ਦੇ ਵਿੱਚ ਉਹ congress ਨੂੰ ਪਹਿਲ ਦੇ ਰਹੀ ਹੈ ਕਿ congress ਤੈਅ ਕਰੇ ਕਿ ਤੁਸੀਂ ਕਿੰਨੀਆਂ ਸੀਟਾਂ ਲੜਨੀਆਂ ਤੇ ਸਾਡੇ ਲਈ ਕਿਹੜੀ ਸੀਟ ਮਾਕੂਲ ਰਹੇਗੀ ਜਾਂ ਮਾਫਕ ਰਹੇਗੀ ਸਾਨੂੰ। ਸੋ ਮਿਲ ਜੁਲ ਕੇ ਜਿਹੜੇ aam aadmi ਪਾਰਟੀ ਦੇ ਲੀਡਰ ਨੇ ਉਹ ਇਸ ਵਕਤ ਗੱਲਬਾਤ ਹੈ ਜਿਹੜੀ ਉਹ ਅੱਗੇ ਵਧਾ ਰਹੇ ਨੇ ਔਰ punjab ਦੀਆਂ ਤੇਰਾਂ ਸੀਟਾਂ ਲਈ ਭਗਵੰਤ ਮਾਨ ਦਾ ਸਹਿਮਤ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਮੈਂ ਹਮੇਸ਼ਾ ਕਹਿੰਦਾ, punjab congress ਦੇ ਲੀਡਰਾਂ ਨੇ ਇੰਨਾ ਜ਼ਿਆਦਾ ਵਿਰੋਧ aam aadmi ਪਾਰਟੀ ਨਾਲ ਗੱਠਜੋੜ ਤੇ ਕੀਤਾ ਹੈ, ਅਗਰ congress ਦੀ ਹਾਈ ਕਮਾਂਡ ਮੰਨ ਗਈ ਤੇ ਮੈਨੂੰ ਲੱਗਦਾ ਭਗਵੰਤ ਮਾਨ ਮੰਨਣਗੇ ਜਾਂ ਨਹੀਂ ਮੰਨਣਗੇ, ਇਹ ਵੀ ਇੱਕ ਵੱਡਾ ਸਵਾਲ ਪੈਦਾ ਹੋਏਗਾ। ਸੋ ਇਸ ਕਰਕੇ ਆਉਂਦੇ ਦਿਨਾਂ 'ਚ ਦੋ ਚਾਰ ਦਿਨਾਂ ਦੇ ਵਿੱਚ ਸਥਿਤੀ ਹੋਰ ਸਾਫ਼ ਹੋਏਗੀ punjab 'ਚ ਆਪ ਤੇ congress ਦੇ ਗੱਠਜੋੜ ਨੂੰ ਲੈ ਕੇ।
ਜੀ, ਸੋ ਬਹੁਤ ਬਹੁਤ ਧੰਨਵਾਦ dalla ਜੀ, ਜਿਹੜੀ ਤੁਸੀਂ ਇਹ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ।
ਬਹੁਤ ਬਹੁਤ ਧੰਨਵਾਦ।